ਫੁੰਮਨ ਸਿੰਘ, ਰੈਬਲ ਸਿੰਘ, ਸੰਤਾ ਸਿੰਘ ਤੇ ਸੁਲੱਖਣ ਸਿੰਘ ਤੇ ਗਿਆਰਾਂ ਹੋਰ। ਇਹ ਸਿਰਫ ਨਾਂ ਨਹੀਂ, ਇਹ ਉਹ ਸਿੱਖ ਫੌਜੀ ਨੇ ਜਿਨ੍ਹਾਂ ਦੀ ਕੁਰਬਾਨੀ ਇੰਗਲੈਂਡ ਦੀ ਇਸ ਧਰਤੀ ਤੇ ਦਰਜ ਹੈ। ਇਹ ਸੋਲਾਂ ਆਪਣੇ ਘਰ ਕਹਿ ਕੇ ਆਏ ਸੀ ਕਿ ਅਸੀਂ ਜਲਦ ਮੁੜ ਆਵਾਂਗੇ, ਪਰ ਮੁੜੇ ਨਹੀਂ, ਨਾ ਹੀ ਆਤਮਾ ਤੇ ਨਾ ਹੀ ਸਰੀਰ। ਤੁਸੀਂ ਮੇਰੇ ਇਸ ਤੋਂ ਪਹਿਲੇ ਵਲੌਗਸ ਪਾਰਟ ਵਨ ਤੇ ਟੂ ਦੇ ਵਿੱਚ ਲੰਡਨ ਅਤੇ ਇੰਗਲੈਂਡ ਦੇ ਗੁਰਦੁਆਰੇ ਦਰਸ਼ਨ ਕੀਤੇ, ਜਿੱਥੋਂ ਸਿੱਖਾਂ ਦਾ ਇੰਗਲੈਂਡ ਵਿੱਚ ਸੌ ਪਲੱਸ ਸਾਲ ਦਾ ਇਤਿਹਾਸ ਸ਼ੁਰੂ ਹੋਇਆ। ਉਸੇ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਪਾਰਟ ਤਿੰਨ ਵਿੱਚ ਅੱਜ ਆਪਾਂ ਇੰਗਲੈਂਡ ਦੇ ਦੋ ਭੁੱਲੀਆਂ ਸਿੱਖ ਇਤਿਹਾਸਿਕ ਜਗ੍ਹਾ ਦੇਖ ਰਹੇ ਹਾਂ, ਜਿੱਥੇ ਵਰਲਡ ਵਾਰ ਵਨ ਦੇ ਸੋਲਾਂ ਸਿੱਖ ਫੌਜੀ ਆਪਣੀ ਜਾਨ ਦੀ ਬਾਜ਼ੀ ਲਗਾ ਗਏ। ਇਹ ਸ਼ਹੀਦੀ ਮਿਸਾਲ ਸੀ ਕਿ ਸਿੱਖ ਹਮੇਸ਼ਾ ਜੁਰਮ ਦੇ ਅੱਗੇ ਛਾਤੀ ਤਾਣ ਕੇ ਖੜ੍ਹ ਜਾਂਦਾ ਹੈ। ਹਰ ਸਾਲ ਹਜ਼ਾਰਾਂ ਪੰਜਾਬੀ ਤੇ ਸਿੱਖ ਪਰਿਵਾਰ Brighton beach ਤੇ ਆਉਂਦੇ ਨੇ ਮੌਜ, ਖੁਸ਼ੀ, ਸਮੁੰਦਰ, ਪਿਕਨਿਕ ਲਈ। ਪਰ ਇਸ ਜਗ੍ਹਾ ਤੇ ਕੋਈ ਖੁਸ਼ੀ ਨਹੀਂ, ਕੋਈ ਹੱਸਣ ਦੀ ਆਵਾਜ਼ ਨਹੀਂ, ਇੱਥੇ ਸਿਰਫ ਖਾਮੋਸ਼ੀ ਹੈ। ਇਹ ਇੰਗਲੈਂਡ ਦੇ ਇੱਕ ਟਾਊਨ ਦੀ ਭੁੱਲੀ ਸਿੱਖ ਵਿਰਾਸਤ ਹੈ। ਸਿੱਖ ਜਵਾਨ ਦੀ ਸ਼ਹੀਦੀ ਅਤੇ ਸੰਸਕਾਰ ਹੋਇਆ। ਇਸ ਕਹਾਣੀ 'ਚ ਇੱਕ ਰੋਇਲ ਪੈਲੇਸ ਵੀ ਆਉਂਦਾ ਹੈ, ਜੋ ਜੰਗ ਦੇ ਦੌਰਾਨ ਹਸਪਤਾਲ ਬਣ ਗਿਆ। ਵੀਡੀਓ ਅੰਤ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੰਤ 'ਚ ਮੈਂ ਤੁਹਾਨੂੰ ਸੂਬੇਦਾਰ ਮੰਤਾ ਸਿੰਘ ਜੀ ਦੀ ਉਹ ਕਹਾਣੀ ਦਿਖਾਵਾਂਗਾ, ਜਿਨ੍ਹਾਂ ਨੇ ਕੈਪਟਨ ਜਾਰਜ ਹੈਂਡਰਸਨ ਨੂੰ ਨੀਵ ਚੈਂਪਲ ਦੀ ਲੜਾਈ 'ਚ ਬਚਾਇਆ, ਪਰ ਆਪਣੇ ਜ਼ਖਮਾਂ ਕਾਰਨ ਇਸ ਅਸਥਾਨ ਵਿੱਚ ਸ਼ਹਾਦਤ ਪਾਈ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਕਿਰਪਾ ਕਰਕੇ ਇਸ channel Flow Peacefully with Singh ਨੂੰ Subscribe ਜ਼ਰੂਰ ਕਰਨਾ ਜੀ। ਇਹ ਜੋ ਤੁਸੀਂ ਦੇਖ ਰਹੇ ਹੋ ਰੋਇਲ ਪਵੇਲੀਅਨ Brighton, ਅੱਜ ਇਹ ਟੂਰਿਸਟ ਅਟਰੈਕਸ਼ਨ ਹੈ। ਉਹ ਤੁਸੀਂ ਅੰਦਰ ਇਹ ਗੇਟ ਹੈ ਜੋ ਮਹਾਰਾਜਾ ਪਟਿਆਲੇ ਵੱਲੋਂ ਖੋਲ੍ਹਿਆ ਗਿਆ ਸੀ ਸੋਨੇ ਦੀ ਚਾਬੀ ਦੇ ਨਾਲ। ਇਹ ਗੇਟ ਬਾਅਦ ਚੋਂ ਤਿਆਰ ਕੀਤਾ ਗਿਆ ਤੇ ਆਹ ਜੋ ਅੰਦਰ ਹੈ, ਇਹ ਹੈ ਰੋਇਲ ਪਵੇਲੀਅਨ Brighton. ਅੱਜ ਇਹ ਟੂਰਿਸਟ ਅਟਰੈਕਸ਼ਨ ਹੈ, ਪਰ ਪਹਿਲੇ ਵਿਸ਼ਵ ਯੁੱਧ ਦੌਰਾਨ ਹਸਪਤਾਲ ਬਣ ਗਿਆ ਸੀ। ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਸੋਲਾਂ ਤੱਕ ਇੱਥੇ ਹਜ਼ਾਰਾਂ ਇੰਡੀਅਨ ਸੋਲਜਰ, ਖਾਸ ਕਰਕੇ ਸਿੱਖ ਫੌਜੀ, ਜੰਗੀ ਜ਼ਖਮਾਂ ਦਾ ਇਲਾਜ ਕਰਵਾ ਰਹੇ ਸਨ। ਰੋਇਲ ਪਵੇਲੀਅਨ, ਇਹਦੇ ਨਾਲ ਹੀ ਹੈ ਡੋਮ ਤੇ ਨਾਲ ਹੀ ਇਹਦੇ ਹੈ ਕੌਰਨ ਐਕਸਚੇਂਜ। ਇਹ ਸਾਰੀਆਂ ਇਮਾਰਤਾਂ ਨੂੰ ਇੰਡੀਅਨ ਮਿਲਟਰੀ ਹਸਪੀਟਲ 'ਚ ਬਦਲ ਦਿੱਤਾ ਗਿਆ ਸੀ। ਇੱਥੇ ਸਿੱਖ ਸੋਲਜਰ ਲਈ ਅਲੱਗ ਲੰਗਰ, ਵੱਖਰੀ ਰਸੋਈ, ਗੁਰਮਤਿ ਅਨੁਸਾਰ ਖੁਰਾਕ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਬ੍ਰਿਟਿਸ਼ ਅਥਾਰਟੀਜ਼ ਜਾਣਦੇ ਸਨ ਕਿ ਸਿੱਖ ਮਰਿਆਦਾ ਦਾ ਸਤਿਕਾਰ ਜ਼ਰੂਰੀ ਹੈ। ਇਤਿਹਾਸ 'ਚ ਦਰਜ ਹੈ ਕਿ ਰੋਇਲ ਪਵੇਲੀਅਨ ਦੇ ਗੇਟ ਇੱਕ ਸੋਨੇ ਦੀ ਚਾਬੀ ਨਾਲ ਮਹਾਰਾਜਾ ਆਫ ਪਟਿਆਲਾ ਵੱਲੋਂ ਖੋਲ੍ਹੇ ਗਏ, ਜੋ ਇੰਡੀਅਨ ਰਾਇਲਟੀ ਦੇ ਸਨਮਾਨ ਅਤੇ ਭਰੋਸੇ ਦੀ ਨਿਸ਼ਾਨੀ ਸੀ। ਇਹ ਸਿਰਫ ਚਾਬੀ ਨਹੀਂ ਸੀ, ਇਹ ਇੱਕ ਸੰਦੇਸ਼ ਸੀ ਕਿ ਸਾਡੇ ਫੌਜੀ ਇੱਥੇ ਮਹਿਮਾਨ ਨਹੀਂ, ਸਨਮਾਨਿਤ ਯੋਧੇ ਨੇ।
ਪਹਿਲੇ ਵਿਸ਼ਵ ਯੁੱਧ ਦੌਰਾਨ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ ਬ੍ਰਿਟਿਸ਼ ਇੰਪੀਰੀਅਲ ਫੌਜ ਵਿੱਚ ਲੱਖਾਂ ਭਾਰਤੀ ਸੈਨਿਕ ਭਰਤੀ ਸਨ। ਉਹਨਾਂ ਵਿੱਚ ਸਿੱਖ ਰੈਜੀਮੈਂਟਸ ਫਰੰਟ ਲਾਈਨ ਤੇ ਸਨ, ਕਿਉਂਕਿ ਸਿੱਖ ਸੋਲਜਰ ਹਮੇਸ਼ਾ ਹਿੰਮਤ, ਡਿਸਿਪਲਿਨ ਤੇ ਸੈਕਰੀਫਾਈਸ ਲਈ ਜਾਣਿਆ ਜਾਂਦਾ ਸੀ। ਇਹ ਸਿੱਖ ਸੈਨਿਕ ਪੰਜਾਬ ਦੇ ਪਿੰਡਾਂ ਤੋਂ ਆਏ ਸਨ, ਜਿੱਦਾਂ ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਗੁਜਰਾਂਵਾਲਾ। ਫਰਾਂਸ, ਫਲੈਂਡਰਸ, ਗੈਲੀਪੋਲੀ, ਮੈਸੋਪੋਟਾਮੀਆ ਵਰਗੇ ਸਭ ਤੋਂ ਖਤਰਨਾਕ ਬੈਟਲਫੀਲਡ ਵਿੱਚ ਲੜੇ। ਆਫੀਸ਼ੀਅਲ ਰਿਕਾਰਡ ਦੇ ਦਰਜ ਹਨ ਇਹ ਨਾਮ, ਜਿਨ੍ਹਾਂ 'ਚ ਹੈ ਭਾਗ ਸਿੰਘ, ਬਲਵੰਤ ਸਿੰਘ, ਬਾਰਾ ਸਿੰਘ, ਭਾਗ ਸਿੰਘ, ਹਰਨਾਮ ਸਿੰਘ, ਹਜ਼ਾਰਾ ਸਿੰਘ, ਜੋਗ ਸਿੰਘ, ਮੰਗਲ ਸਿੰਘ, ਮੰਤਾ ਸਿੰਘ, ਫੁੰਮਣ ਸਿੰਘ, ਪਿਆਰਾ ਸਿੰਘ, ਰੈਬਲ ਸਿੰਘ, ਰਾਘਾ ਸਿੰਘ, ਸੰਤਾ ਸਿੰਘ, ਸ਼ੰਕਰ ਸਿੰਘ ਤੇ ਸੁਲੱਖਣ ਸਿੰਘ। ਇਹ ਸਿਰਫ ਨਾਂ ਨਹੀਂ, ਇਹ ਮਾਵਾਂ ਦੇ ਪੁੱਤ ਸਨ, ਪਿੰਡਾਂ ਦੀਆਂ ਆਸਾਂ ਸਨ। ਜਦੋਂ ਇਹ ਸਿੱਖ ਸੈਨਿਕ ਗੰਭੀਰ ਤੌਰ ਤੇ ਜ਼ਖਮੀ ਹੋਏ, ਉਹਨਾਂ ਨੂੰ ਸਮੁੰਦਰ ਰਾਹੀਂ ਇੱਥੇ ਇੰਗਲੈਂਡ ਦੇ ਬ੍ਰਾਈਟਨ ਆ ਰੋਇਲ ਪਵੇਲੀਅਨ ਏਰੀਏ ਦੇ ਵਿੱਚ ਲਿਆਂਦਾ ਗਿਆ। ਆਫੀਸ਼ੀਅਲ ਰਿਕਾਰਡ ਮੁਤਾਬਕ ਪਹਿਲੇ ਵਿਸ਼ਵ ਯੁੱਧ ਬ੍ਰਾਈਟ ਦੇ ਦੌਰਾਨ ਬ੍ਰਾਈਟਨ ਦੇ ਹਸਪੀਟਲ ਵਿੱਚ ਕੁੱਲ ਚੁਹੱਤਰ ਭਾਰਤੀ ਫੌਜੀ ਸ਼ਹੀਦ ਹੋਏ, ਜਿਨ੍ਹਾਂ ਦੇ ਵਿੱਚੋਂ ਇਹ ਸੋਲਾਂ ਸਿੱਖ ਸਨ, ਬਾਕੀ ਹਿੰਦੂ ਸਨ ਤੇ ਨਾਲ ਮੁਸਲਮਾਨ ਵੀ ਸਨ। ਹਰ ਫੌਜੀ ਦਾ ਅੰਤਿਮ ਸੰਸਕਾਰ ਉਸ ਦੇ ਧਰਮ ਅਨੁਸਾਰ ਕੀਤਾ ਗਿਆ। ਇਹ ਹੈ ਜੀ ਛਤਰੀ ਮੈਮੋਰੀਅਲ। ਇਹ ਤੁਸੀਂ ਤੁਹਾਨੂੰ ਥੋੜ੍ਹਾ ਜਿਹਾ ਗੱਡੀ ਪਰੇ ਲਾ ਕੇ ਪਾਰਕ ਕਰਕੇ ਤੁਹਾਨੂੰ ਇਹ ਉੱਚੀ ਪਹਾੜੀ ਦੇ ਉੱਪਰ ਚੜ੍ਹ ਕੇ ਆਉਣਾ ਪੈਂਦਾ ਹੈ। ਤਿੰਨ ਚਾਰ ਪਾਸੋਂ ਰਸਤੇ ਨੇ, ਤੁਸੀਂ ਆ ਸਕਦੇ ਹੋ ਅਤੇ ਗੱਡੀ ਲਾ ਕੇ ਥੋੜ੍ਹਾ ਜਿਹਾ ਜੰਗਲ ਹੈ, ਉਹਦੇ ਵਿੱਚੋਂ ਨਿਕਲ ਕੇ ਤੁਸੀਂ ਇੱਥੇ ਤੱਕ ਪਹੁੰਚਦੇ ਹੋ। ਇਹ ਜੋ ਛਤਰੀ ਮੈਮੋਰੀਅਲ ਹੈ, ਇਹ ਉੱਨੀ ਸੌ ਇੱਕੀ ਵਰਲਡ ਵਾਰ ਤੋਂ ਬਾਅਦ ਵਿੱਚ ਪ੍ਰਿੰਸ ਆਫ ਵੇਲਜ਼ ਵੱਲੋਂ ਉਦਘਾਟਨ ਕੀਤਾ ਗਿਆ ਸੀ। ਆਹ ਸਾਰੀ ਇੱਥੇ ਇਨਫੋਰਮੇਸ਼ਨ ਦਿੱਤੀ ਹੈ। ਇਸ ਜਗ੍ਹਾ ਨੂੰ ਪੰਚਮ ਡਾਊਨ ਕਹਿੰਦੇ ਨੇ। ਜਿਹੜੀ ਜਗ੍ਹਾ ਹੈ ਨਾ, ਦਾ ਨਾਮ ਜਿਹੜਾ ਹੈ ਇਹ ਪੰਚਮ ਡਾਊਨ ਹੈ। ਇਹ ਬ੍ਰਾਈਟਨ ਪਿੱਛੇ ਸਮੁੰਦਰ ਅੱਗੇ ਹੈ ਅਤੇ ਇਹ ਉੱਚੀ ਪਹਾੜੀ 'ਤੇ ਇਹਨਾਂ ਨੇ ਬਣਾਈ ਹੋਈ ਹੈ। ਇਸ ਜਗ੍ਹਾ 'ਚ ਹਿੰਦੂ ਅਤੇ ਸਿੱਖ ਫੌਜੀਆਂ ਦੇ ਖੁੱਲ੍ਹੇ ਆਕਾਸ਼ ਹੇਠਾਂ ਸੰਸਕਾਰ ਦੀ ਥਾਂ ਦਿੱਤੀ ਗਈ ਸੀ। ਇੱਥੇ ਇੱਥੇ ਤਿੰਨ ਓਪਨ ਏਅਰ ਏਅਰ ਚਿਤਾਵਾਂ ਬਣਾਈਆਂ ਗਈਆਂ, ਜਿੱਥੇ ਰਵਾਇਤੀ ਅਰਦਾਸਾਂ ਨਾਲ ਦੇਹ ਦਾ ਸੰਸਕਾਰ ਕੀਤਾ ਜਾਂਦਾ ਸੀ ਅਤੇ ਅਸਥੀਆਂ ਸਮੁੰਦਰ 'ਚ ਵਿਸਰਜਿਤ ਕੀਤੀਆਂ ਜਾਂਦੀਆਂ ਸਨ। ਉਹ ਚੁਹੱਤਰ ਭਾਰਤੀ ਫੌਜੀ, ਜਿਨ੍ਹਾਂ ਵਿੱਚੋਂ ਸੋਲਾਂ ਸਿੱਖ ਸਨ, ਅਠੱਤੀ ਹਿੰਦੂ ਅਤੇ ਗੋਰਕੇ ਸਨ, ਦਾ ਇਸ ਸਥਾਨ ਆ ਜਿਹੜਾ ਤੁਸੀਂ ਸਥਾਨ ਦੇਖਦੇ ਹੋ, ਇੱਥੇ ਅੰਤਿਮ ਸੰਸਕਾਰ ਉਹਨਾਂ ਦਾ ਹੋਇਆ। ਚੁਰੰਜਾ ਟੋਟਲ ਕਹਿੰਦੇ ਨੇ ਉਹਨਾਂ ਲਈ ਜਦੋਂ ਅੰਤਿਮ ਸੰਸਕਾਰ ਹੋਇਆ। ਉਹ ਤੁਸੀਂ ਦੇਖਦੇ ਹੋ ਉਹ ਪਰੇ ਸ਼ਹਿਰ ਹੈ ਬ੍ਰਾਈਟਨ ਪਰਲੇ ਪਹਾੜੀ 'ਤੇ, ਤਾਂ ਆਹ ਉੱਚੀ ਪਹਾੜੀ 'ਤੇ ਇਹ ਸਥਾਨ ਹੈ ਜਿੱਥੇ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਤੇ ਇੱਥੇ ਮੈਂ ਤੁਹਾਨੂੰ ਦੱਸਦਾ ਚੱਲਾਂ, ਇਹਨਾਂ ਵਿੱਚ ਇਹਨਾਂ ਚੁਹੱਤਰਾਂ ਵਿੱਚੋਂ ਵੀਹ ਮੁਸਲਮਾਨ ਸਨ। ਜਿਹੜੇ ਮੁਸਲਮਾਨ ਫੌਜੀ ਸੀ ਉਹਨਾਂ ਨੂੰ ਵੋਕਿੰਗ ਹੈ, ਉਹ ਲੰਡਨ ਲਾਗੇ ਪੈਂਦਾ ਟਾਊਨ ਦੇ ਨੇੜੇ, ਉੱਥੇ ਇੱਕ ਸ਼ਾਹਜਹਾਨ ਮਸੀਤ ਹੈ ਜੋ ਇੰਗਲੈਂਡ ਦੀ ਸਭ ਤੋਂ ਪੁਰਾਣੀ ਮਸੀਤ ਹੈ, ਉੱਥੇ ਉਹਨਾਂ ਨੂੰ ਦਫਨਾਇਆ ਗਿਆ ਤੇ ਬਾਅਦ ਚੋਂ ਦੇਖ ਰੇਖ ਨਾ ਹੋਣ ਕਰਕੇ ਉਹਨਾਂ ਨੂੰ ਉੱਥੋਂ ਮੂਵ ਕਰ ਦਿੱਤਾ ਗਿਆ, ਉਹ ਦੂਸਰੇ ਪਾਸੇ ਲੈ ਗਏ ਸੀ। ਅੱਜ ਜੋ ਆਪਾਂ ਇਹ ਛਤਰੀ ਮੈਮੋਰੀਅਲ ਅਸੀਂ ਵੇਖ ਰਹੇ ਹਾਂ, ਇਹ ਕਿਸੇ ਇੱਕ ਫੌਜੀ ਦੀ ਨਹੀਂ, ਸਗੋਂ ਉਹਨਾਂ ਸਾਰੇ ਭਾਰਤੀ ਫੌਜੀਆਂ ਦੀ ਯਾਦਗਾਰ ਹੈ ਜਿਨ੍ਹਾਂ ਨੇ ਵਰਲਡ ਵਾਰ ਵਨ 'ਚ ਦੌਰਾਨ ਆਪਣੀ ਜਾਨ ਨਿਛੱਤਰ ਕੀਤੀ। ਤੇ ਤੁਹਾਨੂੰ ਮੈਂ ਦੱਸਦਾ ਜਾਵਾਂ ਕਿ ਅੱਜ ਵੀ ਹਰ ਸਾਲ ਜੂਨ ਜੂਨ ਦੇ ਦੂਜੇ ਐਤਵਾਰ, ਸੈਕਿੰਡ ਸੰਡੇ ਆਫ ਜੂਨ, ਇੱਥੇ ਯਾਦਗਾਰੀ ਸਮਾਗਮ ਹੁੰਦਾ ਨੇ। ਸਾਰੇ ਜੋ ਪੁਰਾਣੇ ਵੈਟਰਨਰ ਨੇ ਉਹ ਇਕੱਠੇ ਹੁੰਦੇ ਨੇ, ਜੋ ਜੋ ਜਿੱਦਾਂ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਰਿਸ਼ਤੇਦਾਰ, ਜਿੱਦਾਂ ਮੰਤਾ ਸਿੰਘ ਹੋਣਾਂ ਦੇ ਰਿਸ਼ਤੇਦਾਰ, ਉਹ ਅਰੇਂਜ ਕਰਦੇ ਨੇ ਇੱਥੇ, ਤੇ ਹਰ ਧਰਮ ਹਰ ਸਮੁਦਾਇ ਦੇ ਲੋਕ ਇਕੱਠੇ ਹੋ ਕੇ ਸ਼ਹੀਦਾਂ ਨੂੰ ਇੱਥੇ ਆ ਕੇ ਨਮਨ ਕਰਦੇ ਨੇ। ਇਹ ਥਾਂ ਸਾਨੂੰ ਯਾਦ ਕ ਦਿਵਾਉਂਦੀ ਹੈ ਕਿ ਕੁਰਬਾਨੀ ਕਿਸੇ ਇੱਕ ਧਰਮ ਦੀ ਨਹੀਂ ਹੁੰਦੀ, ਇਨਸਾਨੀਅਤ ਦੀ ਸਾਂਝੀ ਵਿਰਾਸਤ ਹੁੰਦੀ ਹੈ। ਇਹਨਾਂ ਸ਼ਹੀਦਾਂ ਵਿੱਚੋਂ ਇੱਕ ਨਾਮ ਹੈ ਸੂਬੇਦਾਰ ਮੰਤਾ ਸਿੰਘ ਜੀ। Fifteenth Ludhiana Sikhs, March ਉੱਨੀ ਸੌ ਪੰਦਰਾਂ, ਬੈਟਲ ਆਫ ਨਿਊ ਚੈਪਲ ਵਿੱਚ ਉਹਨਾਂ ਦੇ ਬ੍ਰਿਟਿਸ਼ ਕਮਾਂਡਿੰਗ ਅਫਸਰ ਤੇ ਪਰਮ ਦੋਸਤ ਕੈਪਟਨ ਜਾਰਜ ਹੈਂਡਰਸਨ ਗੋਲੀਆਂ ਨਾਲ ਗੰਭੀਰ ਜ਼ਖਮੀ ਹੋ ਗਏ। ਉਸ ਵੇਲੇ ਮੰਤਾ ਸਿੰਘ ਨੇ ਦੁਸ਼ਮਣ ਦੀ ਭਾਰੀ ਗੋਲੀਬਾਰੀ ਦੇ ਵਿਚਕਾਰ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੈਂਡਰਸਨ ਨੂੰ ਬਚਾ ਕੇ ਸੁਰੱਖਿਅਤ ਥਾਂ ਤੱਕ ਲਿਜਾਇਆ। ਕਈ ਸੋਰਸਾਂ 'ਚ ਵੀਲ ਬੈਰੋ ਦਾ ਵੀ ਜ਼ਿਕਰ ਹੈ ਕਿ ਉਹਨਾਂ ਨੇ ਉਹਨਾਂ ਨੂੰ ਵੀਲ ਬੈਰੋ 'ਚ ਪਾਇਆ ਤੇ ਵੀਲ ਬੈਰੋ ਨਾਲ ਹੀ ਉਹਨਾਂ ਨੂੰ ਸੁਰੱਖਿਅਤ ਜਗ੍ਹਾ 'ਤੇ ਲੈ ਗਏ। ਪਰ ਇਸ ਬਹਾਦਰੀ ਦੀ ਕੀਮਤ ਉਹਨਾਂ ਨੇ ਆਪਣੀ ਜਾਨ ਨਾਲ ਚੁਕਾਈ। ਉਹ ਖੁਦ ਬਹੁਤ ਗੰਭੀਰ ਜ਼ਖਮੀ ਹੋਏ। Brighton ਦੇ ਕਿਚਨਰ ਹੌਸ ਇੰਡੀਅਨ ਹਸਪੀਟਲ ਵਿੱਚ ਇਲਾਜ ਚੱਲਿਆ, ਪਰ ਪੰਦਰਾਂ ਮਾਰਚ ਉੱਨੀ ਸੌ ਪੰਦਰਾਂ ਨੂੰ ਉਹ ਸ਼ਹੀਦ ਹੋ ਗਏ। ਇਹੀ ਤਾਂ Sikh ਸਫਾਈ ਦੀ ਪਹਿਚਾਣ ਹੈ, ਦੂਜੇ ਦੀ ਜਾਨ ਪਹਿਲਾਂ, ਆਪਣਾ ਫਰਜ਼ ਸਭ ਤੋਂ ਉੱਪਰ।
ਇੱਥੇ ਕੋਈ ਗੁਰਦੁਆਰਾ ਨਹੀਂ, ਪਰ ਸਿਰ ਆਪਣੇ ਆਪ ਨਿਵ ਜਾਂਦਾ ਹੈ। ਕੋਈ ਅਰਦਾਸ ਨਹੀਂ, ਪਰ ਦਿਲ ਅਰਦਾਸ ਕਰਦਾ ਹੈ। ਇਹ ਥਾਂ ਸਾਨੂੰ ਯਾਦ ਦਿਵਾਉਂਦੀ ਹੈ ਕਿ Sikh ਇਤਿਹਾਸ ਸਿਰਫ ਪੰਜਾਬ ਤੱਕ ਸੀਮਿਤ ਨਹੀਂ, ਇਹ ਇੰਗਲੈਂਡ ਦੀ ਧਰਤੀ ਤੇ ਵੀ ਲਿਖਿਆ ਗਿਆ। ਜਦੋਂ ਅਸੀਂ ਛਤਰੀ ਦੇ ਕੋਲ ਖੜ੍ਹ ਕੇ ਭਾਗ ਸਿੰਘ, ਪਿਆਰਾ ਸਿੰਘ, ਬਾਰਾ ਸਿੰਘ, ਮੰਤਾ ਸਿੰਘ ਵਰਗੇ ਨਾਮ ਪੜ੍ਹਦੇ ਹਾਂ, ਤਾਂ ਇਹ ਸਿਰਫ ਲਿਸਟ ਨਹੀਂ ਰਹਿੰਦੀ, ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਿੱਖ ਸਿਪਾਹੀ ਸਿਰਫ ਜੰਗ ਨਹੀਂ ਲੜਦਾ, ਉਹ ਮਰਿਆਦਾ, ਵਫਾਦਾਰੀ ਤੇ ਕੁਰਬਾਨੀ ਦਾ ਨਾਂ ਹੈ। ਸੂਬੇਦਾਰ ਮੰਤਾ ਸਿੰਘ ਜੀ ਨੇ ਸਿਖਾ ਦਿੱਤਾ, ਜਾਨ ਜਾਵੇ ਪਰ ਫਰਜ਼ ਨਾ ਜਾਵੇ। ਜੇ ਇਹ ਕਹਾਣੀ ਤੁਹਾਡੇ ਦਿਲ ਤੱਕ ਪਹੁੰਚੀ ਹੈ ਅਤੇ ਮੀਨਿੰਗਫੁਲ ਲੱਗੀ, ਲਾਈਕ ਅਤੇ ਕਮੈਂਟ ਜ਼ਰੂਰ ਕਰੋ ਜੀ। Share ਕਰੋ WhatsApp ਤੇ ਅਤੇ ਹੋਰ ਸੋਸ਼ਲ ਮੀਡੀਆ ਤੇ, ਤਾਂ ਕਿ ਸਾਰੀ ਦੁਨੀਆ ਜਾਣ ਸਕੇ ਇਹਨਾਂ ਭੁੱਲੇ ਹੋਏ ਸਿੱਖਾਂ ਦੀ ਕੁਰਬਾਨੀ ਨੂੰ। ਉਹ ਆਪਣਾ ਫਰਜ਼ ਨਿਭਾ ਗਏ ਅਤੇ ਆਪਾਂ ਇਸ ਵਲੌਗ ਨੂੰ ਸ਼ੇਅਰ ਕਰਕੇ ਆਪਣਾ ਫਰਜ਼ ਨਿਭਾਈਏ। ਮੇਰੇ ਇਸ ਚੈਨਲ ਦੇ ਪਲੇਲਿਸਟ ਵਿੱਚ ਤੁਸੀਂ ਹੋਰ ਵੀ ਯੂਕੇ ਰਿਲੇਟਡ ਮਹੱਤਵਪੂਰਨ ਵਲੌਗਸ ਵਾਚ ਕਰ ਸਕਦੇ ਹੋ। Channel Flow Peacefully with Singh ਨੂੰ Subscribe ਕਰਨਾ ਬਿਲਕੁਲ ਨਾ ਭੁੱਲਿਓ ਜੀ। Flow Peacefully with Singh ਨਾਲ ਅਸੀਂ ਹੋਰ ਭੁੱਲੀ ਸਿੱਖ ਵਿਰਾਸਤ ਦੁਨੀਆ ਸਾਹਮਣੇ ਲਿਆਉਂਦੇ ਰਹਾਂਗੇ। ਇਸ ਯੂਕੇ ਵਿੱਚ ਸਿੱਖਾਂ ਦੇ ਸੌ ਪਲੱਸ ਸਾਲ ਦਾ ਇਤਿਹਾਸ ਅਤੇ ਗੁਰਦੁਆਰਾ ਸੀਰੀਜ਼ ਦੀ ਲੜੀ ਨੂੰ ਅੱਗੇ ਜੋੜਦਿਆਂ ਹੋਇਆਂ ਆਪਾਂ ਨੈਕਸਟ ਪਾਰਟ ਚਾਰ ਵਿੱਚ ਜਲਦ ਮਿਲਾਂਗੇ ਇੱਕ ਹੋਰ ਵਲੌਗ ਦੇ ਨਾਲ। ਉਨੀ ਚਿਰ ਲਈ ਰੱਬ ਰਾਖਾ ਜੀ, ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।